ਹੋਇਆ ਕੀ, ਜਦੋਂ ਇਧਰੋਂ ਸੋਢੀ ਪੁਲਿਸ ਵਾਲਿਆਂ ਦੇ ਨਾਲ ਥਾਣੇ ਨੂੰ ਤੁਰ ਪਿਆ ਤੇ ਉਹਦਾ ਮਿੱਤਰ ਚਰਨ ਸਿੰਘ ਧਾਮੀਆਂ ਪਿੰਡ ਵਾਲਾ, ਉਹਨੇ ਮੋਟਰਸਾਈਕਲ ਨੂੰ ਕਿੱਕ ਮਾਰੀ, ਰੇਸ ਦਿੱਤੀ, ਉਹ ਪਹੁੰਚ ਗਿਆ ਮਹਿਤੇ ਚੌਂਕ, ਹੈੱਡਕੁਆਟਰ ਦਮਦਮੀ ਟਕਸਾਲ, ਬਾਬਾ ਜਰਨੈਲ ਸਿੰਘ ਦੇ ਕੋਲ। ਇਧਰੋਂ ਸੋਢੀ ਥਾਣੇ ਪਹੁੰਚਾ, ਉਧਰੋਂ ਚਰਨ ਸਿੰਘ ਮਹਿਤੇ ਬਾਬਾ ਜੀ ਦੇ ਕੋਲ ਪਹੁੰਚ ਗਿਆ। ਫਤਿਹ ਬੁਲਾ ਕੇ ਕਹਿੰਦਾ, ਬਾਬਾ ਜੀ ਤੁਹਾਡਾ ਸੂਰਮਾ, ਕਿਉਂਕਿ ਬਾਬਾ ਜਰਨੈਲ ਸਿੰਘ ਸੋਢੀ ਨੂੰ ਬੱਬਰ ਸ਼ੇਰ ਕਹਿੰਦੇ ਸੀ, ਇਹ ਸਾਡਾ ਬੱਬਰ ਸ਼ੇਰ ਹੈ, ਇਹ ਸਾਡਾ ਸੂਰਮਾ ਹੈ, ਇਹ ਅੱਜ ਦਾ ਹਰੀ ਸਿੰਘ ਨਲੂਆ ਹੈ, ਇਹਨੇ ਬਹੁਤ ਵੱਡੇ ਕਾਰਨਾਮੇ ਕਰਕੇ ਵਿਖਾਉਣੇ ਆ, ਇਹ ਵੱਡਾ ਨਾਮ ਨਾ ਖੱਟੂਗਾ। ਤੇ ਅਗਲੀ ਗੱਲ ਬਾਬਾ ਜਰਨੈਲ ਸਿੰਘ ਕਹਿੰਦੇ, ਇਹ ਸਾਡੀ ਸੱਜੀ ਬਾਂਹ ਆ, ਸੱਜੀ ਬਾਂਹ ਯਾਦ ਰੱਖਿਓ। ਸੱਜੀ ਬਾਂਹ ਕਿਉਂ ਕਿਹਾ ਸੰਤਾਂ ਨੇ? ਕਿਉਂਕਿ ਆਪਾਂ ਬਹੁਤੇ ਕੰਮ ਸੱਜੀ ਬਾਂਹ ਨਾਲ ਕਰਦੇ ਆ। ਜੇ ਕਿਤੇ ਬੰਦੇ ਦੇ ਸੱਟ ਚੋਟ ਲੱਗੇ, ਆਪਾਂ ਕਹਿੰਦੇ ਖੱਬੀ ਤੇ ਭਾਵੇਂ ਲੱਗ ਜਾਂਦੀ, ਸੱਜੀ ਤੇ ਨਾ ਲੱਗਦੀ, ਸਾਰਾ ਕੰਮ ਰੁਕ ਜਾਂਦਾ। ਸੱਜੀ ਬਾਂਹ ਬੜਾ ਕੰਮ ਦਿੰਦੀ ਆ। ਤੇ ਸੰਤਾਂ ਨੇ ਆਪਣੀ ਸੱਜੀ ਬਾਂਹ ਕਹਿ ਕੇ ਸਨਮਾਨਿਆ ਸੀ ਸੁਰਿੰਦਰ ਸਿੰਘ ਨੂੰ। ਤੇ ਜਦੋਂ ਚਰਨ ਸਿੰਘ ਪਹੁੰਚਾ, ਕਹਿੰਦਾ ਬਾਬਾ ਜੀ ਤੁਹਾਡੀ ਸੱਜੀ ਬਾਂਹ ਬੁੱਲੋਵਾਲ ਦੇ ਥਾਣੇ ਵਿੱਚ ਪੁਲਿਸ ਵਾਲੇ ਫੜ ਕੇ ਲੈ ਗਏ। ਉਹ ਕਹਿੰਦੇ ਪਰਚਾ ਕੱਟਣਾ, ਇਹਨੇ ਨਿਰੰਕਾਰੀਆਂ ਦੀ ਕੁੱਟਮਾਰ ਕੀਤੀ ਆ। ਸੰਤ ਕਹਿੰਦੇ ਕੋਈ ਮਾੜਾ ਤਾਂ ਨਹੀਂ ਕੀਤਾ, ਮਰਦਾਂ ਵਾਲਾ ਕੰਮ ਕੀਤਾ, ਕੋਈ ਉਲਾਂਭਾ ਤਾਂ ਨਹੀਂ ਖੱਟਿਆ, ਕੋਈ ਨਹੀਂ ਅਸੀਂ ਖੜੇ ਆ। ਜਦੋਂ ਇੱਧਰ ਥਾਣੇਦਾਰ ਪੈਨ ਚੱਕ ਕੇ ਪਰਚਾ ਕੱਟਣ ਲੱਗਿਆ, ਉਧਰੋਂ ਦੂਜੇ ਪਾਸੇ ਬਾਬਾ ਜਰਨੈਲ ਸਿੰਘ ਨੇ ਮੋਬਾਈਲ ਚੱਕਿਆ, ਫੋਨ ਚੱਕਿਆ ਤੇ ਮਹਿਤੇ ਤੋਂ ਘੰਟੀ ਖੜਕਾਈ। ਇੱਧਰ ਟੈਲੀਫੋਨ ਦੀ ਘੰਟੀ ਵੱਜੀ, ਥਾਣੇਦਾਰ ਨੇ ਰਿਸੀਵਰ ਚੱਕ ਕੇ ਕੰਨ ਨੂੰ ਲਾਇਆ। ਘੰਟੀ ਵੱਜਣ ਤੋਂ ਬਾਅਦ, ਰਿਸੀਵਰ ਚੱਕਣ ਤੋਂ ਬਾਅਦ ਕੀ ਵਾਪਰਿਆ ਢਾਡੀ ਸਿੰਘੋ, ਹੁਣ ਤੁਸੀਂ ਗਾ ਕੇ ਦੱਸੋ।
ਸੰਤ ਭਿੰਡਰਾਂ ਵਾਲਿਆਂ ਨੇ, ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ। ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ। ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ। ਸੋਢੀ ਪੁਲਿਸ ਨੇ ਫੜਿਆ ਹੈ, ਪਹੁੰਚੀ ਖਬਰ ਸੰਤਾਂ ਨੂੰ ਮਹਿਤੇ।
ਕਹਿੰਦੇ ਪਰਚਾ ਵੀ ਕੱਟਣਾ ਨਰਕ ਧਾਰੀਆਂ ਦੀ ਸ਼ੈ ਤੇ।
ਸੋਢੀ ਪੁਲਿਸ ਨੇ ਫੜਿਆ ਹੈ, ਪਹੁੰਚੀ ਖਬਰ ਸੰਤਾਂ ਨੂੰ ਮਹਿਤੇ।
ਕਹਿੰਦੇ ਪਰਚਾ ਵੀ ਕੱਟਣਾ ਨਰਕ ਧਾਰੀਆਂ ਦੀ ਸ਼ੈ ਤੇ।
ਬੁੱਲੋਵਾਲ ਦੀ ਚੌਂਕੀ ਚੋਂ, ਬੁੱਲੋਵਾਲ ਦੀ ਚੌਂਕੀ ਚੋਂ ਬੋਲਿਆ ਹੈ ਜਗਦੀਸ਼ ਰਾਣਾ।
ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ। ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ। ਘੰਟੀ ਖੜਕੀ ਮਹਿਤੇ ਤੋਂ ਹੌਲਦਾਰ ਰਿਸੀਵਰ ਚੁੱਕਿਆ।
ਟਕਸਾਲ ਦਮਦਮੀ ਦਾ ਜੋਧਾ ਫੋਨ ਉੱਤੇ ਫਿਰ ਪੁੱਕਿਆ।
ਘੰਟੀ ਖੜਕੀ ਮਹਿਤੇ ਤੋਂ ਹੌਲਦਾਰ ਰਿਸੀਵਰ ਚੁੱਕਿਆ।
ਟਕਸਾਲ ਦਮਦਮੀ ਦਾ ਜੋਧਾ ਫੋਨ ਉੱਤੇ ਫਿਰ ਗੱਜਿਆ।
ਭਿੰਡਰਾਂ ਵਾਲਾ ਬੋਲ ਰਿਹਾ, ਭਿੰਡਰਾਂ ਵਾਲਾ ਬੋਲ ਰਿਹਾ, ਜਿਹਦਾ ਮੌਤ ਤੋਂ ਪਰੇ ਟਿਕਾਣਾ। ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ। ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ। ਬੱਬਰ ਸ਼ੇਰ ਜੋ ਫੜਿਆ ਤੂੰ ਸੱਜੀ ਬਾਏਂ ਸੋਢੀ ਮੇਰੀ।
ਕੌਣ ਹੈ ਭਲਾ ਤਾਂ ਛੱਡ ਹੁਣੇ, ਐਵੇਂ ਕਰ ਦਈ ਨਾ ਕਿਤੇ ਦੇਰੀ।
ਬੱਬਰ ਸ਼ੇਰ ਜੋ ਫੜਿਆ ਤੂੰ ਸੱਜੀ ਬਾਏਂ ਸੋਢੀ ਮੇਰੀ।
ਕੌਣ ਹੈ ਭਲਾ ਤਾਂ ਛੱਡ ਹੁਣੇ, ਐਵੇਂ ਕਰ ਦਈ ਨਾ ਕਿਤੇ ਦੇਰੀ।
ਥੋੜਾ ਸਮਾਂ ਉਡੀਕਾਂਗੇ, ਥੋੜਾ ਸਮਾਂ ਉਡੀਕਾਂਗੇ, ਪਰ ਨਾ ਪਊ ਕੋਈ ਕਦਮ ਉਠਾਣਾ। ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ। ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ।
ਹਾਂਜੀ ਹਾਂਜੀ ਕਹਿੰਦੇ ਤੋਂ ਝੱਟ ਰਿਸੀਵਰ ਡਿੱਗਿਆ ਥੱਲੇ।
ਕਹਿੰਦਾ ਛੱਡੀਏ ਸੋਢੀ ਨੂੰ, ਨਹੀਂ ਤਾਂ ਕੁਝ ਨਹੀਂ ਰਹਿਣਾ ਪੱਲੇ।
ਹਾਂਜੀ ਹਾਂਜੀ ਕਹਿੰਦੇ ਤੋਂ ਝੱਟ ਰਿਸੀਵਰ ਡਿੱਗਿਆ ਥੱਲੇ।
ਕਹਿੰਦੇ ਛੱਡੀਏ ਸੋਢੀ ਨੂੰ, ਨਹੀਂ ਤਾਂ ਕੁਝ ਨਹੀਂ ਰਹਿਣਾ ਪੱਲੇ।
ਸੁਖਵਿੰਦਰ ਮੰਢਾਲੀ ਕੇ, ਸੁਖਵਿੰਦਰ ਮੰਢਾਲੀ ਕੇ ਨਿਕਲਿਆ ਹੌਲਦਾਰ ਵੀ ਸਿਆਣਾ। ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ। ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ। ਸੰਤ ਭਿੰਡਰਾਂ ਵਾਲਿਆਂ ਨੇ ਕੀਤਾ ਫੋਨ ਤੇ ਕੰਬਿਆ ਥਾਣਾ।